ਲਓ ਜੀ, ਹਾਂਜੀ, ਸਵਾਗਤ ਹੈ ਵੀਡੀਓ 'ਚ। ਆ ਸਾਡਾ ਮਿਸਤਰੀ ਆਲਰਾਊਂਡਰ ਆ ਜੀ। ਪਹਿਲਾਂ ਇਹਨੇ ਬਣਾਈਆਂ ਕੈਂਚੀਆਂ, ਫੇਰ ਫਰਸ਼ ਪਾਇਆ, ਉਹਤੋਂ ਬਾਅਦ ਲਾਈ ਜਾਲੀ ਤੇ ਹੁਣ ਲੱਗਿਆ ਰੰਗ ਕਰਨ। ਤੇ ਮੱਕੀ ਵੀ ਵੱਢੀ ਆ ਮਿਸਤਰੀ ਸਾਹਿਬ ਵਿੱਚ ਇਹਨੂੰ ਤੁਸੀਂ?
ਹਾਂ ਜੀ, ਹਾਂ, ਵੱਢੀ ਆ ਜੀ।
ਇਹ ਧੱਕੇ ਨਾਲ ਵਢਾਈ ਆ ਕਿ ਆਪ ਵੱਢੀ ਆ?
ਆਪੇ ਵੱਢੀ ਆ।
ਚਲੋ ਵਧੀਆ, ਫੇਰ ਤਾਂ ਸਾਰੇ ਕੰਮ ਜ਼ਰੂਰੀ ਨੇ।
ਹਾਂ, ਸਰਦਾਰ ਕਹਿੰਦਾ ਬੰਦੇ ਹੀ ਲੱਭਦੇ।
ਅੱਛਾ, ਤੁਸੀਂ ਆਪ ਵੱਢੀ ਹੈਂ?
ਆਪ ਵੱਢੀ।
ਤੇ ਹੁਣ ਰੰਗ ਦਾ ਕੰਮ ਆ?
ਹੁਣ ਪ੍ਰਾਈਮਰ ਮਾਰਦਾ, ਫਿਰ ਰੰਗ ਮਾਰਾਂਗੇ।
ਠੀਕ ਆ। ਤੇ ਇੱਧਰ ਕਰਤਾ ਰੰਗ ਜੀ ਇਹਨੂੰ, ਉਰਲੀ ਵਾਲੇ ਪੈਪਾਂ ਨੂੰ। ਇਹੋ ਜਿਹਾ ਮਿਸਤਰੀ ਚਾਹੀਦਾ ਜੀ ਜਿਹੜਾ ਸਾਰੇ ਕੰਮ ਕਰਦਾ ਹੋਵੇ, ਪਰ ਵਧੀਆ ਕਰਦਾ ਹੋਵੇ। ਤੇ ਬਾਕੀ ਇੱਧਰ ਰੈਂਪ ਵੀ ਬਣ ਗਿਆ, ਇਹਦੇ ਉੱਪਰ ਪਊਗਾ ਘੋਲੂਆ।
ਬੁਰਸ਼ ਚੱਕ ਲੈ। ਨਹੀਂ, ਪਰ ਉਹਦਾ ਕੋਈ ਚੱਕਰ ਨਹੀਂ। ਉਹ ਡੱਬੇ ਚੱਕ ਲੈ ਬੁਰਸ਼ ਕਾਲਾ। ਹੋਰ ਕਾਲਾ ਚੱਕ ਲੈ, ਕਾਲਾ ਹੀ। ਹਾਂ। ਆ ਤਾਂ ਕਹਿੰਦਾ ਸੌਂ ਗਿਆ ਮਿਸਤਰੀ, ਕਹਿੰਦਾ ਚਲੇ ਗਿਆ, ਤੇਰੇ ਗਲ ਪਾ ਦੇਣਾ।
ਝਾੜੂ ਮਾਰ ਨਾਲ ਦੂਆ ਲੜਕਾ, ਲੜਕਾ ਅੰਦਰ ਪਿਆ। ਆ ਲਿਆ, ਆ ਆ ਆ। ਸਾਈਡ ਦਾ ਗੱਲ ਕੋਲੇ ਫਿਰ ਕਰਦਾ ਸਾਫ ਹੋ ਜੀ।
ਪ੍ਰੈਸ਼ਰ ਘੱਟ ਆ ਹਾਈ।
ਇੰਨਾ ਪ੍ਰੈਸ਼ਰ ਆ, ਟੈਂਕੀ ਘੱਟ ਭਰੀ ਹੋਈ ਹੈ। ਮੋਟਰ ਚੱਲਦੀ।
ਆਹ ਟੈਂਕੀ ਭਰਨ ਗਿਆ, ਟੈਂਕੀ ਭਰਨ ਗਿਆ।
ਟੈਂਕੀ ਦਾ ਉਹ ਭਰਨ ਗਿਆ ਸੀਗਾ।
ਨਾ ਨਾ, ਭਰੀ ਆ ਜ਼ਿਆਦਾ ਜ਼ਿਆਦਾ, ਸਰੋਂ ਵੀ ਬਚ ਗਈ, ਆਪਾਂ ਨੇ ਪਾਣੀ ਚਲਾਇਆ।
ਬੂਟ ਦੇ ਨਾ ਪਾਇਓ ਮੇਰੇ ਹੱਥ।
ਉਹ ਤੁਸੀਂ ਉੱਧਰ ਰਹੇ ਹੋ, ਉੱਧਰਲੇ ਪਾਸੇ।
ਇੱਧਰ ਆ ਜਾਓ ਹੁਣ ਤੁਸੀਂ।
ਆਹ ਹੁਣ ਵਧਿਆ ਪਾਣੀ ਸਾਲਾ ਇਹ 'ਚ। ਹਾਂ।
ਚਲਾਈ ਆ ਮੈਂ।
ਸਿੱਧਾ ਆ ਗਿਆ ਉਹ ਤਾਂ, ਤੁਸੀਂ ਸਿੱਧਾ ਇੱਧਰ ਕਰਦੇ।
ਅੰਕਲ ਆ ਪੈਪ ਕਰ ਯਾਰ ਗਾਹਾਂ। ਬਹੁਤ ਆ, ਹੁਣ ਧੋਤਾ ਜਾਊ। ਨਿਕਲ ਗਿਆ। ਪੈਪ ਖੋਲ ਦੇ, ਪ੍ਰੈਸ਼ਰ ਘਟ ਜੂਗਾ। ਵਾਹ ਵੀ ਵਾਹ, ਵਾਹ ਵੀ ਵਾਹ। ਹੱਥ ਲੈ, ਐ ਧੋਤਾ ਨਹੀਂ ਜਾਣਾ।
ਧੋਤਾ ਜਾਣਾ। ਲੈ ਮੈਂ ਨਹੀਂ ਕਹਿੰਦਾ। ਉਹ ਗੋਲੇ ਝਾੜੂ ਮਾਰਨ ਲੱਗ ਗਿਆ ਚਾਚੇ। ਗਲੀਆਂ ਥੋੜੀਆਂ ਨੇ ਗੱਡੀਆਂ, ਗਲੀਆਂ ਨੇ ਬੜੀਆਂ ਹੈਗੀਆਂ।
ਪਾਣੀ ਵਾਲੀਆਂ। ਮਿੱਟੀ ਪਈ ਆ, ਨਿਕਲ ਜਾਣਾ, ਆ ਜਾਣੀ ਇੱਧਰ ਭਰਤ ਚ ਪੈ ਜਾਣੀ ਆ। ਅੰਕਲ ਆ ਫੜੀ, ਫੋਨ ਫੜੀ। ਇਹਦਾ ਮੈਂ ਮਾਰ ਇੱਕ ਵੀਡੀਓ ਬਣਾ ਲਈਏ। ਚੱਲ ਬਾਸ ਆ ਜਾ। ਲਓ ਜੀ ਅਚਾਰ, ਪਹਿਲਾ ਅਚਾਰ ਆ ਗਿਆ।
ਚੱਲ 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 ਚੱਲ, ਇੱਟ ਲਾ ਦੋ ਜੀ।
ਉਹ ਜੀ ਪਹਿਲਾ ਅਚਾਰ ਆ ਗਿਆ।
ਆਉਂਦੇ ਆਉਂਦੇ ਵੀਰੇ, ਹੋਰ ਪਿੱਛੇ ਆਉਂਦੇ।
ਬਾਬਾ ਤਰੱਕੀਆਂ ਬਖਸ਼ੇ। ਕਹਿੰਦਾ ਜੀ ਪਰਾਂ ਹੋ ਜਾਓ ਸਾਈ, ਉੱਪਰ ਨੂੰ ਹੀ ਨਾ ਆ ਜਾਵੇ।
ਇੱਥੇ ਪਰੇ ਹੋ ਗਿਆ, ਭੱਜ ਨਾ ਲਵੇ।
ਪਰਾਂ ਹੋ ਜਾ ਚੇ।
ਪਰੇ ਪਰੇ ਆਪਾਂ ਦਾ ਕੁਛ ਨਹੀਂ।
ਜੀ ਅਚਾਰ ਆ ਗਿਆ, ਜੈਕ ਵਾਲਾ ਟੈਂਪੂ।
ਜਿਹੜੇ ਕੰਮ ਦਾ ਆਪਣੇ ਆ ਜਾਂਦਾ ਸਾਈਡ ਤੇ।
ਲਓ ਜੀ,
ਚਲੋ ਜੀ।
ਕਿੰਨਾ ਕੁ ਹਾਈ ਇੱਕ ਜਗ੍ਹਾ ਤੇ ਘਿਰ ਗਿਆ ਨਾਲੇ ਦੇ ਲਾ।
ਹਾਂ ਜੀ, ਚਲੋ।
ਪਾਣੀ ਚੜਾਇਆ, ਉੱਤੇ ਬਹਿ ਗਿਆ ਜਾ ਕੇ। ਉਹ ਚੰਦੂ ਭਾਈ ਦੇ ਸਿਰ ਤੇ ਪਾਣੀ ਪਾਵੇ ਬੈਠਾ ਆ।
ਲਓ ਜੀ ਬਾਬੇ ਦੀ ਕਿਰਪਾ ਨਾਲ ਕਰ ਦੇਣਾ ਕੰਮ ਆਪਾਂ ਸਟਾਰਟ ਇੱਕ ਦੋ ਦਿਨਾਂ ਤੱਕ।
ਮੈਂ ਵਾਲੀ ਮੂਵੀ ਬਣਾਈ ਇਹਨਾਂ ਨੇ। ਪੈਪ ਇੱਧਰ ਨੂੰ ਮਾੜਾ ਜਿਹਾ।
ਬੋਲ ਤੋਂ ਭਰ ਲਿਆਉਣੀ ਪੈਂਦੀ।
ਉਧਰ ਆ ਗਈ।
ਸ਼ਿਕੰਜਾ ਖੋਲ ਕੇ ਆਏ ਆ। ਹੁਣ ਉੱਪਰ ਜਾਣਗੇ ਆਹੀ ਹੋਰ ਲੱਗੂ ਉੱਥੇ।
ਇੱਧਰ ਨੂੰ ਮੁੜ ਜਾਣਾ ਆਪਾਂ ਪਿੱਛੇ ਨੂੰ। ਆ ਜਾ ਆ ਜਾ।
ਇਹਨੂੰ ਦੋ ਦੇ ਕੇ ਬਾਅਦ ਚ ਉੱਥੇ ਆਈ। ਇਹਨੂੰ ਮਾਰ ਦਿੰਦਾ ਦੂਜਾ ਰੋਡ ਲੈਂਦਾ ਹੈ ਤੇ।
ਮਿਸਤਰੀ ਕੱਢਣੇ ਬਹੁਤ ਔਖੇ ਨੇ ਜੀ, ਬਹੁਤ ਜ਼ਿਆਦਾ ਔਖੇ।
ਹੂੰ।
ਮੈਂ ਮਿਸਤਰੀ ਕੱਢਣੇ ਬਹੁਤ ਔਖੇ ਨੇ।
ਆਹ ਹੁਣ ਤਾਂ ਕਹਿੰਦੇ।
ਕਰਾ ਕੇ ਕੰਮ ਹੈ।
ਹਾਂ।